ਨੌਜਵਾਨ ਮੰਗਲ ਸਿੰਘ ਦੇ ਕਤਲ ਦੇ ਦੋਸ਼ੀ ਕਰਨ ਅਤੇ ਉਸ ਦਾ ਪਿਤਾ ਅਮਰਜੀਤ ਸਿੰਘ ਚਮਕੀਲਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ ਦੇ ਸਬੰਧ ਦੇ ਵਿੱਚ DSP ਬਰਨਾਲਾ ਸਰਦਾਰ ਸਤਵੀਰ ਸਿੰਘ ਬੈਂਸ ਅਤੇ SHO ਧਨੌਲਾ ਸਰਦਾਰ ਲਖਵੀਰ ਸਿੰਘ ਸਿੱਧੂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸੁਣੋ ਧਿਆਨ ਨਾਲ ਤੇ ਵੀਡੀਓ ਨੂੰ ਵੀ ਸ਼ੇਅਰ ਕਰਿਓ ਤਾਂ ਜੋ ਅੱਗੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਪੁਲਿਸ ਮੁਲਾਜ਼ਮ ਅਮਰਜੀਤ ਸਿੰਘ ਚਮਕੀਲਾ ਨੂੰ ਲਿਜਾਂਦੇ ਦਿਖ ਰਹੇ ਨੇ। ਬੇਟਾ ਉਸ ਲਈ ਨਹੀਂ ਦਿਖਾਇਆ ਗਿਆ ਕਿਉਂਕਿ ਉਹ ਨਾਬਾਲਗ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਦਾਣਾ ਮੰਡੀ ਦੇ ਵਿੱਚ ਖੜਾ, ਜਿੱਥੇ ਚਾਰ ਤਰੀਕ ਨੂੰ ਇੱਕ ਕਤਲ ਹੋਇਆ ਸੀ। ਕਤਲ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ। ਅਹ ਤੁਹਾਨੂੰ ਦੱਸਦਾ ਵੀ ਉਹ ਪਿੱਛੇ ਵਿਆਹ ਚੱਲਦਾ ਸੀ, ਜਿੱਥੇ ਦੋਨੇ ਨੱਚ ਟੱਪ ਰਹੇ ਸੀ। ਉਸ ਤੋਂ ਬਾਅਦ ਕੋਈ ਰੌਲਾ ਪੈਂਦੇ ਪੈਂਦੇ ਅਹ ਆਪਸ ਵਿੱਚ ਜਿੱਦੇ ਇੱਥੇ ਆ ਗਏ। ਇੱਥੇ ਆ ਕੇ ਅਹ ਜਿਹੜਾ ਕਰਨ ਮੁੰਡਾ ਜਿਹਨੇ ਅਹ ਕਤਲ ਦੇ ਵਿੱਚ ਜਿਹਦਾ ਹੱਥ ਕਹਿ ਸਕਦੇ ਹਾਂ ਆਪਾਂ, ਉਹਨੇ ਆਪਦੇ ਪਿਤਾ ਨੂੰ ਬੁਲਾਇਆ ਤੇ ਉਸ ਤੋਂ ਬਾਅਦ ਜਿੱਦੇ ਬੈਸਦੇ ਅਮਰਜੀਤ ਸਿੰਘ ਚਮਕੀਲਾ, ਜਿਹੜਾ ਮੁੰਡੇ ਦਾ ਪਿਓ ਸੀ, ਉਹ ਇੱਥੇ ਪਹੁੰਚ ਗਿਆ। ਤੇ ਪਹੁੰਚਦੇ ਪਹੁੰਚਦੇ ਤੁਹਾਨੂੰ ਦਿਖਾਉਣੇ ਆ ਜੀ, ਉਹ ਆ ਕੇ ਜਿਹੜਾ ਮੰਡੀ ਦਾ ਮੇਨ ਗੇਟ ਆ ਇਹ, ਇੱਥੇ ਆ ਕੇ ਅਹ ਜਿੱਦ ਬਹਿਸ ਹੋ ਜਾਂਦੀ ਹੈ। ਜਿੱਦ ਬਹਿਸ ਦੇ ਬਾਅਦ ਕਹਿੰਦੇ ਵੀ ਚਮਕੀਲੇ ਵੱਲੋਂ ਵਾਰ ਕੀਤੇ ਜਾਂਦੇ ਨੇ ਚਾਕੂਆਂ ਨਾਲ। ਅਜੇ ਤੱਕ ਵੀ ਖੂਨ ਦੇ ਨਿਸ਼ਾਨ ਪਏ ਨੇ ਇੱਥੇ, ਜਿਹੜੇ ਤੁਸੀਂ ਦੇਖ ਸਕਦੇ ਹੋ। ਤੇ ਵੱਡੀ ਗੱਲ ਇਹਦੇ ਵਿੱਚ ਇਹ ਹੈ ਜੀ, ਅਹ ਜਿਹੜੀ ਅਹ ਵਾਰਦਾਤ ਹੋਈ ਸੀ ਇਹ ਚਾਰ ਤਰੀਕ ਨੂੰ, ਉਹਦੇ ਵਿੱਚ ਕਈ ਲੋਕਾਂ ਨੇ ਇਹਨੂੰ ਇੱਕ ਰੰਗ ਦਿੱਤੀ ਸੀ ਵੀ ਇਹ ਪ੍ਰਵਾਸੀ ਬੰਦਾ, ਇਹ ਅਹ ਲੋਕ ਨੇ ਜਿਨ੍ਹਾਂ ਨੇ ਇਹਦਾ ਕਤਲ ਕੀਤਾ ਹੈ। ਪੰਜਾਬੀ ਤੇ ਪ੍ਰਵਾਸੀ ਦਾ ਬਣਾਤਾ ਸੀ। ਪਰ ਮੈਂ ਸਾਰਿਆਂ ਨੂੰ ਇੱਕ ਇਹ ਖੁਲਾਸਾ ਕਰਨਾ ਚਾਹੁੰਦਾ ਵੀ ਦੋਨੇ ਪੰਜਾਬੀ ਸੀਗੇ, ਅਹ ਪੰਜਾਬ ਦੇ ਵਸਿੰਦੇ ਨੇ, ਕੋਈ ਵੀ ਪ੍ਰਵਾਸੀ ਨਹੀਂ ਸੀ ਇਹਨਾਂ ਦੇ ਵਿੱਚੋਂ, ਕਿਉਂਕਿ ਇਹ ਅਹ ਕਈ ਪੀੜ੍ਹੀਆਂ ਤੋਂ ਇੱਥੇ ਰਹਿ ਰਹੇ ਨੇ। ਤੇ ਮੈਂ ਉਹ ਭਰਾਵਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਨੇ ਪੋਸਟਾਂ ਪਾਈਆਂ ਹੋਈਆਂ ਨੇ ਵੀ ਇਹ ਪ੍ਰਵਾਸੀ ਨੇ ਪੰਜਾਬੀ ਮਾਰਤਾ, ਉਹਨੂੰ ਡਿਲੀਟ ਕੀਤੀਆਂ ਜਾਣ, ਲੋਕਾਂ ਤੋਂ ਖਿਮਾ ਮੰਗੀ ਜਾਵੇ, ਕਿਉਂਕਿ ਮਾਹੌਲ ਬਹੁਤ ਅਹ, ਗਰਮ ਹੋ ਚੁੱਕਿਆ। ਇਹਦੇ ਕਰਕੇ ਕਈ ਲੋਕਾਂ ਦੇ ਮੈਨੂੰ ਫੋਨ ਆਏ ਨੇ ਵੀ ਪੰਜਾਬੀ ਨੂੰ ਇੱਕ ਪ੍ਰਵਾਸੀ ਨੇ ਮਾਰਤਾ। ਤੇ ਮੈਂ ਉਹ ਵੀਰਾਂ ਨੂੰ ਬੇਨਤੀ ਕਰਦਾ ਵੀ ਇਹ ਨੂੰ ਅਹ, ਪ੍ਰਵਾਸੀ ਪੰਜਾਬੀ ਮੁੱਦਾ ਨਾ ਬਣਾਇਆ ਜਾਵੇ। ਇਹਨੂੰ ਜਿਨ੍ਹਾਂ ਨੇ ਵੀ ਪੋਸਟਾਂ ਪਾਈਆਂ ਨੇ, ਉਹ ਡਿਲੀਟ ਕਰ ਦੇਣ ਤੇ ਵੀਡੀਓ ਨੂੰ ਵੀ ਸ਼ੇਅਰ ਕਰਨ, ਕਿਉਂਕਿ ਸਾਰੇ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਪੰਜਾਬੀ ਸੀਗਾ, ਕੋਈ ਪ੍ਰਵਾਸੀ ਨਹੀਂ ਸੀਗਾ ਜੀ। ਧੰਨਵਾਦ ਸਾਰੇ ਭਰਾਵਾਂ ਦਾ ਵੀਰੇ।
ਸਾਡੇ ਇੱਥੇ ਚਾਰ ਬਾਰਾਂ ਦੋ ਹਜ਼ਾਰ ਚੌਵੀ ਨੂੰ ਇੱਕ ਘਟਨਾ ਵਾਪਰੀ ਸੀ ਧਨੌਲੇ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਇੱਕ ਕਤਲ ਦੀ ਘਟਨਾ ਵਾਪਰੀ ਸੀ, ਜਿਹਦੇ ਵਿੱਚ ਮੰਗਲ ਸਿੰਘ ਨਾਮ ਦਾ ਵਿਅਕਤੀ, ਜੋ ਕਿ ਦਾਣਾ ਮੰਡੀ ਦੇ ਨੇੜੇ ਹੀ ਰਿਹਾਇਸ਼ ਹੈ, ਇਹਦਾ ਕਤਲ ਹੋ ਗਿਆ ਸੀ। ਸੋ ਇਹਦੀ ਇਨਫੋਰਮੇਸ਼ਨ ਮਿਲਣ ਦੇ ਉੱਤੇ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਤਿਹੱਤਰ ਮਿਤੀ ਪੰਜ ਬਾਰਾਂ ਦੋ ਹਜ਼ਾਰ ਚੌਵੀ ਅਧੀਨ ਧਾਰਾ ਇੱਕ ਸੌ ਤਿੰਨ ਤੇ ਤਿੰਨ ਪੰਜ ਬੀਐਨਐਸ ਥਾਣਾ ਧਨੌਲਾ ਦਰਜ ਕੀਤਾ ਗਿਆ ਸੀਗਾ ਦੋ ਵਿਅਕਤੀਆਂ ਦੇ ਖਿਲਾਫ, ਜਿਹਦੇ ਵਿੱਚ ਕਿ ਇੱਕ ਕਰਨ ਤੇ ਇੱਕ ਕਰਨ ਦਾ ਫਾਦਰ ਅਮਰਜੀਤ ਸਿੰਘ ਚਮਕੀਲਾ, ਇਹ ਦੋਨੋਂ ਵਾਸੀ ਨੇੜੇ ਦਾਣਾ ਮੰਡੀ ਧਨੌਲਾ, ਇਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜਿਹੜਾ ਇਹਦੇ ਵਿੱਚ ਸਾਹਮਣੇ ਆਇਆ ਕਿ ਇਹਨਾਂ ਦੀ ਉਸ ਦਿਨ ਇੱਕ ਵਿਆਹ ਦਾ ਫੰਕਸ਼ਨ ਦੋਨੋਂ ਇਹ ਪਰਿਵਾਰ ਅਟੈਂਡ ਕਰ ਰਹੇ ਸੀ, ਜਿੱਥੇ ਕਰਨ ਦੋਸ਼ੀ ਕਰਨ ਤੇ ਜਿਹੜਾ ਵਿਕਟਿਮ ਮੰਗਲ ਸਿੰਘ ਹੈਗਾ, ਉਹਨਾਂ ਦੀ ਆਪਸ ਵਿੱਚ ਕੋਈ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਉੱਥੇ ਮੌਕੇ ਤੇ ਕਰਨ ਦਾ ਫਾਦਰ ਅਮਰਜੀਤ ਸਿੰਘ ਚਮਕੀਲਾ ਵੀ ਆ ਗਿਆ ਤੇ ਅਮਰਜੀਤ ਸਿੰਘ ਚਮਕੀਲਾ ਨੇ ਇੱਕ ਕਿਰਚ ਦੇ ਨਾਲ ਅਮ, ਜਿਹੜਾ ਮੰਗਲ ਸੀ ਉਹਦੇ ਪੇਟ ਦੇ ਵਿੱਚ ਵਾਰ ਕੀਤਾ, ਜਿਹਦੇ ਨਾਲ ਕਾਫੀ ਜ਼ਿਆਦਾ ਬਲੀਡਿੰਗ ਹੋਣ ਦੇ ਨਾਲ ਉਹਦੀ ਅ, ਦੌਰਾਨ ਅ, ਰਸਤੇ ਵਿੱਚ ਹੀ ਹਸਪਤਾਲ ਲਿਜਾਣ ਤੋਂ ਪਹਿਲਾਂ ਮੌਤ ਹੋ ਗਈ ਸੀ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜਾ ਅ, ਦੋਸ਼ੀ ਕਰਨ ਹੈ, ਉਹ ਜੁਵੈਨਾਈਲ ਹੋਣ ਦੇ ਕਾਰਨ ਉਹਨੂੰ ਜੁਵੈਨਾਈਲ ਜਸਟਿਸ ਬੋਰਡ ਦੇ ਅੱਗੇ ਪੇਸ਼ ਕੀਤਾ ਗਿਆ ਤੇ ਫਰਦਰ ਜਿਹੜੀ ਹੈ ਉਹਨੂੰ ਬਾਲ ਸੁਧਾਰ ਘਰ ਵਿੱਚ ਭੇਜਿਆ ਜਾਏਗਾ।
ਸਰ, ਇਹ ਇੱਕ ਚਰਚਾ ਚੱਲੀ ਸੀ ਕਿ ਦੋਸ਼ੀ ਦੋਵੇਂ ਅਹ, ਪ੍ਰਵਾਸੀ ਹੈਗੇ ਨੇ, ਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ?
ਨਹੀਂ, ਜੋ ਹੁਣ ਤੱਕ ਦੀ ਆਇਆ ਹੈਗਾ ਕਿ ਅ, ਇੱਥੋਂ ਦਾਣਾ ਮੰਡੀ ਦੇ ਨੇੜੇ ਇੱਕ ਬਸਤੀ ਹੈ, ਪੱਕੀਆਂ ਰਿਹਾਇਸ਼ਾਂ ਨੇ, ਉੱਥੋਂ ਦੇ ਦੋਨੋਂ ਰਹਿਣ ਵਾਲੇ ਨੇ, ਪੱਕੇ ਐਡਰੈਸ ਨੇ। ਬਾਕੀ ਹਲੇ ਅ, ਜਦੋਂ ਆਪਾਂ ਇਹਨਾਂ ਦਾ ਪੁੱਛਗਿੱਛ ਕਰਾਂਗੇ ਤਾਂ ਸਾਰੇ ਵੇਰਵੇ ਸਾਹਮਣੇ ਆਉਣਗੇ।
ਸਰ, ਕਤਲ ਦਾ ਕਾਰਨ ਕੋਈ ਰੰਜਿਸ਼ ਹੈ, ਕੀ ਕਾਰਨ?
ਨਹੀਂ, ਅ, ਇਹਦੇ ਵਿੱਚ ਇਹੀ ਸਾਹਮਣੇ ਆਇਆ ਕਿ ਵਿਆਹ ਦੇ ਫੰਕਸ਼ਨ ਦੇ ਵਿੱਚ ਅ, ਪਹਿਲਾਂ ਨਾਰਮਲ ਇੱਕ ਲੜਾਈ ਹੋਈ ਸੀ, ਜਿਹਦੇ ਵਿੱਚ ਕਰਨ ਤੇ ਮੰਗਲ ਦੀ ਆਪਸ ਵਿੱਚ ਜ਼ਿਆਦਾ ਤੂੰ ਤੂੰ ਮੈਂ ਮੈਂ ਹੋ ਗਈ ਤੇ ਜਿਹੜਾ ਅਮਰਜੀਤ ਸਿੰਘ ਚਮਕੀਲਾ ਸੀ ਉਹ ਬਹੁਤ ਜ਼ਿਆਦਾ ਤੈਸ਼ ਵਿੱਚ ਆ ਕੇ ਉਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਫਰਦਰ ਆਪਾਂ ਇਹ ਵੀ ਹਲੇ ਅ, ਇਹਦੇ ਤਫਤੀਸ਼ ਕੀਤੀ ਜਾ ਰਹੀ ਹੈ ਕਿ ਇਹਦੇ 'ਚ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਜਾਂ ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਤਾਂ ਨਹੀਂ ਹੈ, ਜਾਂ ਇਸ ਇਹਨਾਂ ਨੇ ਕੋਈ ਅ, ਅਮਰਜੀਤ ਸਿੰਘ ਨੇ ਕੋਈ ਨਸ਼ਾ ਕੀਤਾ ਹੋਇਆ ਹੋਵੇ, ਇਹ ਵੀ ਪੋਸਿਬਿਲਿਟੀ ਹੈ। ਸੋ ਸਾਰੇ ਐਂਗਲਾਂ ਤੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਰਿਮਾਂਡ ਹਾਸਲ ਕੀਤਾ?
ਜੀ, ਅੱਜ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਅਮਰਜੀਤ ਸਿੰਘ ਚਮਕੀਲਾ ਦਾ ਰਿਮਾਂਡ ਹਾਸਲ ਕੀਤਾ ਜਾਏਗਾ। ਜਿਹੜਾ ਦੂਸਰਾ ਦੋਸ਼ੀ ਆ, ਉਹ ਜੁਵੈਨਾਈਲ ਹੋਣ ਕਾਰਨ ਉਹਨੂੰ ਜੁਵੈਨਾਈਲ ਜਸਟਿਸ ਬੋਰਡ ਦੇ ਅ, ਅੱਗੇ ਪੇਸ਼ ਕਰਕੇ ਜੋ ਜੁਵੈਨਾਈਲ ਜਸਟਿਸ ਐਕਟ ਨੇ ਉਹਦੀ ਪ੍ਰੋਵੀਜ਼ਨਸ ਦੇ ਅਕੋਰਡਿੰਗ ਕਾਰਵਾਈ ਕੀਤੀ ਜਾਏਗੀ।